ਆ।
ਮੀਂਹ ਪਈ ਜਾਂਦਾ ਬਾਈ, ਮੀਂਹ ਭਾਰੀ ਲਾ ਲਓ ਹੁਣ ਜਦੋਂ ਬਣੀ ਪਈ ਆ ਨਾ ਬੱਦਲਵਾਈ, ਚਾਰ ਚਫੇਰੇ ਬਣ ਗਈ ਤੇ ਮੀਂਹ ਆ ਬਹੁਤ ਜ਼ਿਆਦੇ। ਅਸੀਂ ਖੇਤ ਖੜੇ ਸੀਗੇ,
ਪਾਣੀ ਦੀ ਵਾਰੀ ਆ ਬਈ ਸਾਡੀ,
ਪਾਣੀ ਦੀ ਵਾਰੀ ਆ, ਪਾਣੀ ਚੱਲੀ ਜਾਂਦਾ ਸੀ।
ਡੂਡੇ ਨਾ ਕੋਈ ਬੰਦ ਕਰਿਓ ਭਰਾ।
ਤੇ ਆਹ ਦੇਖੋ ਇਧਰੋਂ
ਭਰਾ ਮੇਰੇ ਬਾਰਿਸ਼ ਹੋਈ ਜਾਂਦੀ ਆ ਭਰਾਵੋ ਮੇਰੇ, ਹੱਥ ਬੰਨ੍ਹ ਕੇ ਕਿਸਾਨਾਂ ਨੂੰ ਬੇਨਤੀ ਆ, ਸੂਆ ਬਹੁਤ ਭਰਿਆ, ਕੋਈ ਵੀ ਅਧੀਆ ਡੂਡਾ ਕੋਈ ਨਾ ਬੰਦ ਕਰਿਓ, ਕਿਉਂਕਿ ਜੇ ਸਾਰੇ ਕੁਝ ਬੰਦ ਹੋ ਜਾਂਦਾ ਫਿਰ ਸੂਆ ਟੁੱਟਦਾ, ਫਿਰ ਇਦੋਂ ਬਾਅਦ ਨੁਕਸਾਨ ਹੁੰਦਾ। ਹੁਣ ਕਿੰਨੀ ਕੁ ਵਾਰੀ ਹੈ ਸਾਰਿਆਂ ਦੀ, ਘੰਟਾ ਘੰਟਾ ਡੇਢ ਡੇਢ ਘੰਟਾ ਹੋਊ ਵੱਧ ਤੋਂ ਵੱਧ, ਕਿਹਦੇ ਕੋਲ ਬਾਣ ਵੱਧ ਉਹਦੀ ਵੱਧ ਹੋ ਜੂਗੀ, ਕਿਹਦਾ ਘੱਟ ਹੈ ਉਹਦਾ ਇੱਕ ਕਿਆਰੇ 'ਚ ਪਾਣੀ ਖੜ ਜੂਗਾ, ਦੋ 'ਚ ਖੜ ਜੂ। ਜਦੋਂ ਆਪਾਂ ਅਧੀਆ ਡੂਡਾ ਜਾਂ ਕੁਝ ਵੀ ਕਰ ਦਿੰਦੇ ਆ ਬੰਦ, ਉਹ ਸੂਆ ਓਵਰਫਲੋ ਹੋ ਕੇ ਫਿਰ ਦੋ ਸੌ ਕਿੱਲਾ ਘੱਟੋ ਘੱਟ ਨੁਕਸਾਨ ਕਰ ਦਿੰਦਾ ਕਰ। ਆਪਾਂ ਨੂੰ ਸਾਰਿਆਂ ਬਾਰੇ ਸੋਚਣਾ ਚਾਹੀਦਾ ਭਰਾਵੋ ਮੇਰੇ। ਮੀਂਹ ਪੈਂਦੇ 'ਚ ਵੀ ਅਸੀਂ ਪਾਣੀ ਲਾਈ ਜਾਂਦੇ ਆ ਇਸ ਟਾਈਮ ਮੌਕੇ ਤੇ।
ਲੈ ਝੋਨੇ 'ਚ ਪਾਣੀ ਲੱਗੀ ਜਾਂਦਾ ਹੁਣ, ਬਾਰੀ ਸਿਰ ਸਾਰੇ ਭਰਾ ਲਾਈ ਜਾਂਦੇ ਆ ਪਾਣੀ। ਤੇ ਗੱਲ ਐ ਆ ਨਾ ਫਿਰ ਜੇ ਬੰਦ ਕਰਤਾ, ਇਹਦੀ ਜੋਨੀ ਦੀ ਗੱਲ ਸਹੀ ਆ, ਫਿਰ ਨਹਿਰਾਂ ਵੀ ਟੁੱਟਣਗੀਆਂ, ਸੂਏ ਵੀ ਟੁੱਟਣਗੇ, ਫੇਰ ਨੁਕਸਾਨ ਫੇਰ ਆ ਕਿ ਹੜ੍ਹ ਆ ਗਿਆ, ਉਹ ਗੱਲ ਹੋ ਜੂਗੀ। ਤੇ ਆਪਦੇ ਆਪਦੇ ਬਾਰੀਆਂ ਸਾਹਮੋ ਆਪਦਾ ਪਾਣੀ ਲਾਓ।
ਦੋਸ਼ ਸਰਕਾਰਾਂ ਨੂੰ ਦਿੰਦੇ ਆ ਬਾਈ ਫਿਰ ਆਪਾਂ ਵੀ ਸਰਕਾਰ ਆਹ ਨਹੀਂ ਕਰਦੀ, ਆਹ ਨਹੀਂ ਕਰਦੀ।
ਹਾਂ, ਤੇ ਆਪਣਾ ਸਾਡੇ ਪਿੰਡ ਜੱਜਲ ਮੀਂਹ ਪੈ ਰਿਹਾ ਹੁਣ, ਹਲਕਾ ਤਲਵੰਡੀ ਸਾਬੋ, ਤੇ ਅਸੀਂ ਮੇਨ ਰੋਡ ਤੇ ਉੱਥੇ ਹੀ ਖੜੇ ਆ ਬਸ ਨੇੜੇ ਦੇ।
ਕੋਲ।
ਤੇ ਤੁਸੀਂ ਵੀ ਹੁਣ ਦੱਸ ਦਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੇ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਬਸ।